ਕੋਈ ਸਹਾਤਾ ਨਹੀਂ ਆਈ ਜੀ ਪਾਣੀ ਟੈਂਕੀਆਂ ਚ ਮੁੱਕ ਗਿਆ ਵਾ ਕੋਈ ਰਾਸ਼ਨ ਹੈ ਨਹੀਂਗਾ ਤੇ ਬੱਚਿਆਂ ਵਾਸਤੇ ਦੁੱਧ ਜਿਹੜਾ ਵਾ ਉਹ ਵੀ ਹੈ ਨਹੀਂ ਜੇ ਤੇ ਅਸੀਂ ਪ੍ਰਸ਼ਾਸਨਗਾਰੀ ਅਪੀਲ ਕਰਦੇ ਆਂ ਪਹਚਾਇਆ ਜਾਊਗਾ ਜੇ ਮਾਲ ਸਾਰੇ ਨਹੀਂ ਸਰ ਬੇੜੀਆਂ ਕਿਸ਼ਤੀਆਂ ਨੰਗੀਆਂ ਨੇ ਅੱਗੇ ਦੋ ਕੋਈ ਇੱਕ ਦੋ ਬੰਦੇ ਠੀਕ ਨਹੀਂ ਸੀ ਉਹਨਾਂ ਨੂੰ ਵਾਪਸ ਖੜਿਆ ਵਾ ਜਿਹੜੇ ਠੀਕ ਨਹੀਂ ਸੀ ਕਿਸ਼ਤੀਆਂ ਆਉਂਦੀ ਹੈ ਜਾਂਦੀ ਹੈ ਰਾਸ਼ਨ ਪਾਣੀ ਨਹੀਂ ਰਾਸ਼ਨ ਪਾਣੀ ਨਹੀਂ ਆਇਆ ਤੇ ਕਹਨ ਨੂੰ ਪ੍ਰਸ਼ਾਸਨਗਾਰੀ ਜੀ ਇਹੋ ਹੀ ਬੇਨਤੀ ਆ ਜੀ ਇੱਥੇ ਰਾਸ਼ਨ ਪਾਣੀ ਪਹਚਾਇਆ ਜਾਵੇ ਇਹ ਕਿਤੋਂ ਕੋਈ ਛੋਟੀ ਮੋਟੀ ਸਾਨੂੰ ਬੇੜੀ ਕਿਸ਼ਤੀ ਦਿੱਤੀ ਜਾਵੇ ਜਿਹੜੀ ਇੱਥੋਂ ਅਸੀਂ ਜਿਹੜੇ ਇੱਥੇ ਫਸੇ ਆਂ ਇੱਥੋਂ ਆਨੂੰ ਪਿੰਡ ਤੱਕ ਜਾਈਏ ਤੇ ਵਾਪਸ ਆਈਏ ਜਾਂ ਸਾਡੇ ਮਾਲ ਡੰਗਰ ਇੱਥੇ ਆ ਨਾ ਸਾਡੇ ਮਾਲ ਡੰਗਰਾਂ ਵਾਸਤੇ ਤੂੜੀ ਆ ਜੀ ਨਾ ਕੋਈ ਗੱਲ ਨਾ ਬਾਅਦ ਭੁੱਖੇ ਡੰਗਰ ਮਰਨ ਦੇ ਤੇ ਇੱਥੇ ਇੱਕ ਛੱਡ ਹੀ ਕਰ ਦੱਸਦੇ ਉਹ ਉਹ ਸਦਾ ਜੀ ਸਾਰਾ ਸਾਰਾ ਵੇਖੋ ਟਹਿ ਢੇਰੀ ਹੋ ਗਿਆ ਜੀ ਦੇ ਨਾਂ ਨਿਸ਼ਾਨੀ ਨਹੀਂ ਆ ਨੀ ਆ ਅਜੇ 15 20 ਦਿਨ ਤੋਂ ਉਹਨੇ ਮੁੰਡੇ ਨੇ 20 ਲੱਖ ਰੁਪਈਆ ਛੱਡ ਤੇ ਲਾਇਆ ਸੀ ਤੇ ਨਾਲ ਗਾਈਆਂ ਵੀ ਵਿਚਾਰੇ ਦੀਆਂ ਰੋੜ ਗਈਆਂ ਇੱਕ ਅੱਗੇ ਜਾ ਕੇ ਮਾਸ਼ੀ ਵਾਲੇ ਲਾਗੇ ਛੱਡਿਆ ਉੱਥੋਂ ਟੁੱਟ ਗਈ ਆ ਉੱਥੋਂ ਵੀ ਸਾਰੇ ਗਿਆ ਗਾਈਆਂ ਉਹਦੀਆਂ ਵੀ ਚਰੀਆਂ ਮਰ ਗਈਆਂ ਅਮਨ ਮੁੰਡਾ ਵਾ ਇਹ ਉੱਥੋਂ ਨੁਕਸਾਨ ਬਹੁਤ ਜ਼ਿਆਦਾ ਹੋਇਆ ਜੀ ਜਿਤੋਂ ਵੱਧ ਹੋਇਆ ਪਰ ਕਿਹੇ ਪ੍ਰਸ਼ਾਸਨ ਨੇ ਸਾਰ ਨਹੀਂ ਲਈ ਹਾਂਜੀ ਮੇਰਾ ਜੋਗਰਾ ਸਿੰਘ ਹੈ ਜੀ ਸਾਨੂੰ ਫਰਦਾ ਸਿੰਘ ਪਿੰਡ ਕੋਨੈਲ ਕਿੰਨੀ ਤਬਾਈ ਹੋਈ ਹੈ ਵੇਖੋ ਇਹ ਤਬਾਈ ਤੇ ਸਾਰੀ ਕੋਨੈਲ ਤਬਾਈ ਹੋ ਗਿਆ ਜੀ ਉਹ ਮੇਰਾ ਛੱਡ ਹੀ ਉੱਥੇ ਅਰੇ ਮੈਂ ਨਵਾਂ ਹੀ ਪਾਇਆ ਸੀ ਤੇ 20 ਦਿਨ ਡੰਗਰ ਲੈਣ ਨੂੰ ਹੋਏ ਇਥੇ ਇਹ ਉਹ ਚੜਦਾ ਤੇ ਨਾਂ ਨਿਸ਼ਾਨੀ ਹੀ ਨਹੀਂ ਰਿਹਾ ਨਹੀਂ ਸਾਰੇ ਹੀ ਆ ਵਿੱਚੇ ਮਸ਼ੀਨ ਦੁੱਧ ਵਾਲੀ ਉਹਦੇ ਬਾਗਟਾਂ ਦੋ ਜਿੰਨਾ ਟੀਗਾ ਜੋ ਦਵਾਈ ਰੇੜਾ ਜੋ ਇੱਕ ਦੋ ਗਾਈਆਂ ਰੋੜੀਆਂ ਜੀ ਪਸ਼ੂ ਕਿਨੇ ਗਏ ਪਸ਼ੂ ਦੋ ਗਏ ਵਿਚਾਰੀ ਹੋਇਆ ਪਸ਼ੂਆਂ ਦਾ ਬਾਕੀ ਉਹ ਨਾਲ ਡੇਰੇ ਵਾਲੇ ਆ ਗਏ ਨੇ ਉੱਥੋਂ ਕੱਢ ਕੇ ਬਾਕੀ ਲੈਣਤੀ ਆਣੇ ਇਥੇ ਮੰਦੜ ਨਾਲ ਕੋਈ ਖਾਣਾ ਨਾ ਪੀਣਾ ਨਹੀਂ ਕੋਈ ਛੋਟੀ ਵੀ ਨਹੀਂ ਬਜੀ ਨਹੀਂ ਉਹ ਸਾਰੇ ਡਿੱਗ ਗਏ ਜੀ ਸਪੈਡ ਦੇ ਵਜੇ ਜਾ ਕੇ ਤੇ ਉਹ ਸਾਰੇ ਉੱਥੋਂ ਸਾਹਮਣੇ ਉੱਥੋਂ ਪਾੜ ਪੈ ਗਿਆ ਉਹ ਸਾਹਮਣੇ ਪਾਣੀ ਚੱਲਣਾ ਹਾਂ ਟ੍ਰਾਂਸਫਰ ਨਹੀਂ ਗਿਆ ਰੇੜਾ ਗਿਆ ਸਾਰੇ ਕੋਈ ਗਿਆ ਇਥੋਂ ਤੇ ਕਿੰਨਾ ਕਿੰਨਾ ਚਾਹ ਲੋਦੀ ਨੁਕਸਾਨ ਤੋਂ 25 ਲੱਖ ਦੇ ਲੱਗ ਜਾਗੇ ਹੋ ਹੀ ਗਿਆ ਹੁਣ ਕੀ ਕਰ ਸਕਦਾ ਹਾਂ ਨਵੇਂ ਪੈਂਡੇ ਸਾਰਾ ਸਮਾਨ ਪ੍ਰੋਪਰ ਪੂਰਾ ਗੰਦੇ ਆਚਾਰ ਹੀ ਉਥੇ 50 ਕਿੱਲਿਆਂ ਦਾ ਉਹ ਵੀ ਗਿਆ ਤੂੜੀ ਹੀ ਉਥੇ 3 ਟਰਾਲੀਆਂ ਉਹ ਵੀ ਡਰ ਗਿਆ ਉਸ ਵਲੇ ਕ ਕਮਰਾ ਡਿੱਗ ਗਿਆ ਸਾਰੇ ਕੁਝ ਡਿੱਗ ਗਿਆ ਤੇ ਟ੍ਰਾਂਸਫਰ ਨੂੰ ਸਭ ਕੁਝ ਡਰ ਗਿਆ ਕੋਈ ਮਦਦ ਲਈ ਆਇਆ ਕੋਈ ਮਦਦ ਲਈ ਨਹੀਂ ਆਇਆ ਸਾਡੇ ਨਿਆਣੇ ਉਸੇ ਪਿੰਡ ਤੋਂ ਤੁਹਾਡੇ ਕੋ ਇਥੇ ਵਾ ਕਾਫੀ ਆ ਅਸੀਂ ਇਥੋਂ ਕਹਿਣਿਆ ਵੀ ਸਾਡੇ ਨਿਆਣੇ ਨੂੰ ਦੁੱਧ ਪਜਾ ਦਿਓ ਕਰ ਪਿੰਡ ਦੁੱਧ ਹੈ ਨਹੀਂ ਆ ਲੈਡੀ ਚੱਲਿਆ ਇੱਕ ਬੱਚੇ ਨੂੰ ਬੁਖਾਰ ਆ ਉਹਨਾਂ ਦੇ ਨੂੰ ਹਾਰ ਕੇ ਕੋ ਲੈਣ ਆਇਆ ਤੇ ਉਥੇ ਦੁੱਧ ਕਰੋ ਸਾਰੇ ਜਾਣ ਦੇ ਨਾ ਤੰਗੀ ਕੀ ਕਰੇਗਾ ਬੰਦਾ ਪਾਣੀ ਤੱਕ ਵੀ ਨਹੀਂ ਜਾ ਕੋਈ ਸ਼ਿਵ ਨਹੀਂ ਘਾੜੋ ਸੋਚੇ ਕਿ ਬੇੜਾ ਦੇ ਦੇਣਾਂ ਨੂੰ ਤਾਂ ਅਸੀਂ ਪਿੰਡ ਤੱਕ ਦੁੱਧ ਤੇ ਸਪਲਾਈ ਚੀਜ਼ ਤੇ ਸਪਲਾਈ ਕਰਦੇ ਉਹ ਦਿਨਾਂ ਤੋਂ ਜਿਹੜਾ ਪਿੰਡ ਸਾਰਾ ਕੋਠਿਆਂ ਦੇ ਭੁੱਖਾ ਪਿਆਸਾ ਉਥੇ ਭੁੱਖਾ ਦਾ ਦੁੱਧ ਦੀ ਜ਼ਿਆਦਾ ਤੰਗੀ ਆਉਂਦੀ ਬਾਕੀ ਕੋਈ ਚੀਜ਼ ਨਹੀਂ ਆਉਂਦੀ ਦੁੱਧ ਉਥੇ ਐਂ ਡੰਗਰ ਸਾਰੇ ਲੋਕਾਂ ਬਾਹਰ ਲਾਇਆ ਤੇ ਕੋਈ ਪ੍ਰਸ਼ਾਸਨ ਕੋਈ ਸਾਡੇ ਕੋ ਲੈ ਕੇ ਨਹੀਂ ਆਇਆ ਸਮਾਨ ਲੈ ਕੇ ਆ ਪਿਆ ਅੱਜ ਤੋਂ ਚੰਗੇ ਤੋਂ ਲੰਗਰ ਲੈ ਕੇ ਆਏ ਨੇ ਬੰਦੇ ਤੇ ਡੰਗਰਾਂ ਨੂੰ ਕੁਝ ਹੀ ਨਾ ਖਾਣ ਨੂੰ ਨਾ ਪੀਣ ਨੂੰ ਭੁੱਖੇ ਭਜਿਣੇ ਕੋਈ ਬਾਤ ਨਹੀਂ ਮੇਰੇ ਮਛੇ ਮਹਾਰਾਜ ਆਹਨੂੰ ਦਿੱਤੇ ਜੋ ਸਾਡੀ ਆ ਕੋਠੀ ਤੱਕ ਨਹੀਂ ਜਾਂਦੇ ਸਾਡਾ ਛੋਨਾ ਅੰਦਰ ਆ ਪਾਹੇ ਅੰਦਰ ਆ ਰਫਲਾ ਦੀ ਅੰਦਰ ਆ ਕੋਠੀ ਦੀ ਢੈਂ ਲਈ ਆ ਭਾਈ ਕੀ ਕਰੀਏ ਸਾਡੇ ਲੋਕਾਂ ਨਾਲ ਓਏ ਸਾਡੀ ਬਾਤ ਨਹੀਂ ਪੁੱਛੀ ਮਸੂਹਾ ਦੇ ਚਾਰ ਸਵੇਰੇ ਪਾਣੀਆਂ ਦੇ ਭਜਾਈ ਫਿਰਦੇ ਹੂਰੇ ਰੰਦੇ ਸਾਡੀ ਨਹੀਂ ਚਾਹ ਪੁੱਛਦੇ ਆ ਦੁੱਧ ਸਾਡਾ ਨਹੀਂ ਕੋਈ ਪਿੰਡ ਪਰ ਪਾਉਂਦੇ ਆ ਬਾਈ ਗੁਰਜੀ ਦਾ ਖਾਲਸਾ ਬਾਈ ਗੁਰਜੀ ਦੀ ਫਤਿਹ ਇਹ ਮੇਰਾ ਨਾਮ ਸੁਖਜਿੰਦਰ ਸਿੰਘ ਮੈਂ ਪਿੰਡ ਕੋਨਿਹਾਲ ਦਾ ਬਸਨੀਕ ਜੇ ਕੱਲ ਜਿਹੜਾ ਹਾਲ ਇੱਥੇ ਹੋਇਆ ਨਾ ਇਹਦੇ ਅਜੇ ਤੱਕ ਕਰੀ ਕਿਤੇ ਹੋਇਆ ਹੀ ਨਹੀਂ ਪਰ ਸੋ ਸਾਰੀ ਰਾਤ ਸਾਰਾ ਪਿੰਡ ਜਿਹੜਾ ਸਾਡਾ ਤੁਸੀ ਤੇ ਰਿਹਾ ਵਾ ਇਹੋ ਹੀ ਇਸੇ ਚੱਕਰ ਚ ਕਿਤੇ ਕੋਈ ਨੁਕਸਾਨ ਨਾ ਪਿੰਡ ਦਾ ਹੋ ਜੇ ਤੇ ਜਿਹੜੀ ਸਾਈਡ ਕੱਚੀ ਸੀਗੀ ਉਹ ਸਾਈਡ ਦੇ ਉੱਤੇ ਜਿਆਦਾ ਹੀ ਰੱਖੀ ਰਕੀ ਮਸ਼ੀਨਾਂ ਵੀ ਪ੍ਰਸ਼ਾਸਨ ਨੇ ਆਨੂੰ ਦੋ ਦਿੱਤੀਆਂ ਇੱਕ ਅਹੀ ਪ੍ਰਾਈਵੇਟ ਮਸ਼ੀਨ ਲਾ ਕੇ ਤੇ ਮਿੱਟੀ ਪਾਉਂਦੇ ਰਹੇ ਸਾਰੀ ਰਾਤ ਜੀਐਸਪੀ ਤਿੰਨ ਮਸ਼ੀਨਾਂ ਲਾਈਆਂ ਸੀ ਤੇ ਮੁੜ ਕੇ ਜਦੋਂ ਦਿਨ ਚੜਿਆ ਤੇ ਇਦੋਂ ਦੋ ਮਸ਼ੀਨਾਂ ਭੱਜ ਗਈਆਂ ਤੇਰਾ ਨਾ ਵੀ ਨਾ ਪਾਣੀ ਵੀ ਇੱਕਦਮ ਵਧਿਆ ਜੀ ਹਾਸ਼ਟਾ ਨਹੀਂ ਜੀ ਨਹੀਂ ਨਹੀਂ ਇਹ ਜੋ ਵਧਣਾ ਸ਼ੁਰੂ ਹੋਇਆ ਮਤਲਬ 1 ਸਕਿੰਟ ਦੇ ਵਿੱਚ ਮੇਰੇ ਹਿਸਾਬ ਨਾਲ ਇਹ 3-4 ਇੰਚ ਪਾਣੀ ਵਧਦਾ ਹੀ 1 ਘੰਟੇ ਦੇ ਵਿੱਚ ਫੁੱਟਾਂ ਨਾਲ ਵਧਿਆ ਪਾਣੀ ਅੱਗੇ ਹੁੰਦਾ ਸੀ ਕਿ 1 ਫੁੱਟ ਕਈਆਂ ਘੰਟਿਆਂ 'ਚ ਵਧਦਾ ਸੀ ਪਰ ਇਹ ਫੁੱਟ ਜਿਹੜੇ ਹਨਾ ਇਹ ਸਕਿੰਟਾਂ 'ਚ ਵਧੇ ਆ ਇਹੋ ਜਿਹੇ ਹਿਸਾਬ ਨਾਲ ਪਾਣੀ ਵਧਿਆ ਜਦੋਂ ਮਸ਼ੀਨਾਂ ਇੱਥੇ ਆਈਆਂ ਤੇ ਉਧਰੋਂ ਕੰਮ ਛੁੜ ਬੰਦ ਹੋ ਗਿਆ ਇੱਕੋ ਮਸ਼ੀਨ ਸਾਡੇ ਕੋਲ ਰਹਿ ਗਈ ਹੁੰਦੀ ਤਾਂ ਮੈਂ ਮੋੜਿਆ ਨੂੰ ਫੋਨ ਕੀਤਾ ਕਿ ਮਸ਼ੀਨਾ ਕਿੱਥੇ ਗਈਆਂ ਕਹਿੰਦੇ ਕਿ ਮਸ਼ੀਨਾ ਇੱਧਰ ਆ ਗਈਆਂ ਇਧਰੋਂ ਪਾਣੀ ਜਿਹੜਾ ਵਾ ਤੁਸੀਂ ਤੋਂ ਨਿਕਲ ਗਿਆ ਵਾ ਤੇ ਤੂੰ ਵੀ ਆ ਜਾ ਉਧਰੋਂ ਫਿਰ ਉਥੋਂ ਭੱਜੇ ਆ ਪਰ ਬੰਨਣ ਦਾ ਮੌਕਾ ਹੀ ਨਹੀਂ ਇਹਨੇ ਦਿੱਤਾ ਪਾਣੀ ਦਾ ਪ੍ਰੈਸ਼ਰ ਇੰਨਾ ਹੈਗਾ ਬਸ ਫਿਰ ਦੇ ਆਪਣੇ ਘਰਾਂ ਚੋਂ ਜੀ ਕੱਢਣੇ ਮੌਕੇ ਹੋ ਗਏ ਜਿਹੜੇ ਨਿਕਲ ਕੇ ਨਿਕਲ ਗਏ ਪਾਣੀ ਜਿਹੜਾ ਫਿਰ ਚੱਲ ਗਿਆ ਤੁਸੀਂ ਤੋਂ ਪੰਜ-ਸੱਤ ਮਿੰਟਾਂ ਚ 5-6 ਦੇ ਹੱਦ 10 ਪਰ 10 ਮੀਟਰ ਲੱਗੇ ਨੇ ਤੇ ਪਾਣੀ ਜਿਹੜਾ ਵਾ ਉਹ ਆਹ ਸਾਈਡ ਨਿਕਲ ਗਈ ਆ ਤੇ ਮੈਂ ਕੋਈ ਜਾਨੀ ਨੁਕਸਾਨ ਨਹੀਂ ਜਾਨੀ ਨੁਕਸਾਨ ਤੋਂ ਤੇ ਬਚਾਈ ਰਿਹਾ ਕਿਉਂਕਿ ਸਾਰਿਆਂ ਦਾ ਧਿਆਨ ਹੀ ਇਸ ਕੰਮ ਦੇ ਵਿੱਚ ਖਾੜੀ ਪਿੰਡ ਦੀ ਕੋਈ ਵੀ ਜਿਹੜੀ ਜਨਰੇਸ਼ਨ ਆ ਨਾ ਕੋਈ ਮੁੰਡਾ ਰਾਤ ਸੁੱਤਾ ਨਹੀਂਗਾ ਸਾਰੇ ਤੁਰੇ ਫੇਰਦੇ ਰਿਹਾ ਬਾਰ-ਬਾਰ ਅਸੀਂ ਗੁਰਦੁਆਰਾ ਸਾਹਿਬ ਲੋਸਮੈਂਟ ਕਰਾਉਂਦੇ ਰਿਹਾ ਚਰਚੇ ਤੇ ਲੋਸਮੈਂਟ ਕਰਾਉਂਦੇ ਰਿਹਾ ਸਾਰੇ ਜਿਹੜੇ ਆ ਘਰਾਂ ਚੋਂ ਬਾਹਰ ਨਿਕਲੋ ਸੌਇਓ ਕੋਈ ਨਾ ਇਹ ਚੀਜ਼ ਤੋਂ ਤੇ ਸਾਡਾ ਬਚਾਰਿਆ ਪਰ ਜਿਹੜਾ ਬਾਕੀ ਨੁਕਸਾਨ ਆ ਬਹੁਤ ਜ਼ਿਆਦਾ ਹੋਇਆ ਤਾਂ ਸਾਡਾ ਵੱਡਾ ਵੀਰ ਆ ਇਹਨਾਂ ਦਾ ਸਭ ਤੋਂ ਜ਼ਿਆਦਾ ਨੁਕਸਾਨ ਹੋਇਆ ਵਾ ਇਹ ਤਾਂ ਹਣ ਆਨੂੰ ਇਸ ਚੀਜ਼ ਦੀ ਤੇ ਉਮੀਦ ਹੀ ਨਹੀਂ ਸੀ ਕਿ ਤੇ ਸਾਡੇ ਨਾਲ ਆ ਵੀ ਕੰਮ ਹੋਣਾ ਵਾ ਇਹ ਇਹਨਾਂ ਦੀ ਕੋਈ ਹਾਂਜੀ ਇਹ ਸਾਡੇ ਆ ਵੱਡੇ ਵੀਰ ਜੀ ਨੇ ਇਹ ਇਹ ਮਾਤਰ ਇਹ ਪਹਿਲਾ ਛੋਟਾ ਪਾੜ ਪਿਆ ਕਿ ਇੱਕਦਮੀਂ ਵੱਡਾ ਪਾੜ ਨਹੀਂ ਨਹੀਂ ਜੀ ਪਹਿਲਾਂ ਛੋਟਾ ਹੀ ਪਾੜ ਪਿਆ ਹੈ ਹੌਲੀ-ਹੌਲੀ ਮੁੜ ਕੇ ਜਦੋਂ ਪਾਣੀ ਨਿਕਲਣਾ ਸ਼ੁਰੂ ਹੋਇਆ ਤੇ ਫਿਰ ਵੱਡਾ ਪਾੜ ਹੋ ਗਿਆ ਇਹ 88 ਤੋਂ ਬਾਅਦ ਇਹ ਉਸ ਤੋਂ ਬਾਅਦ ਇਹ ਇਹੀ ਅਜੇ ਹੀ ਮਾਰ ਦੀ ਪਈ ਆ ਹਾਂਜੀ ਇਹ 88 ਤੋਂ ਬਾਅਦ ਇਹ ਇਹ ਮਾਰ ਜਿਆਦਾ ਪਿੰਡ ਨੂੰ ਗਈ ਆ ਉਹ ਤਾਂ ਪਾਣੀ ਤਾਂ ਬੜੀਆਂ ਆਇਆ 95 'ਚ ਵੀ ਪਾਣੀ ਆਇਆ ਸੀ ਉਦੋਂ ਵੀ ਪਾਣੀ ਬਰਾਬਰ ਤੋਂ ਸਿੱਧੇ ਲੱਗਾ ਸੀਗਾ ਪਰ ਜਿਹੜਾ ਪਿੰਡ ਦਾ ਨੁਕਸਾਨ ਆ 88 ਤੋਂ ਬਾਅਦ ਹੋਣੀ ਹੋਇਆ ਵਾ ਪ੍ਰਸ਼ਾਸਨ ਵੱਲੋਂ ਕੋਈ ਉਚਾਸਾਰੇ ਪ੍ਰਸ਼ਾਸਨ ਕੋਣ ਕਰਦਾ ਆ ਪ੍ਰਸ਼ਾਸਨ ਦਾ ਤਾਂ ਮਤਲਬ ਹੀ ਨਹੀਂ ਮੈਂ ਭਗਵੰਤ ਮੰਨ ਤੇ ਬੇੜਾ ਘਰ ਕੇ ਹੋਇਆ ਇਹਦਾ ਇਹ ਦੂਧਰ ਜਾ ਕੇ ਤੇ ਦੂਜੀਆਂ ਸਟੇਟਾਂ ਦੇ ਵਿੱਚ ਕੰਮ ਕਰਨ ਰਿਹਾ ਉਹ ਨੂੰ ਨਹੀਂ ਦੇਖਦਾ ਕਿ ਪੰਜਾਬ ਦਾ ਕੀ ਹਾਲ ਹੋਣ ਡਿਆ ਉਹ ਨੂੰ ਆਪਣੀ ਸਟੇਟ ਵੇਖਣੀ ਚਾਹੀਦੀ ਹੈ ਦੂਜੀਆਂ ਸਟੇਟਾਂ 'ਚ ਜਾ ਕੇ ਜਾਣਿਆ ਨੂੰ ਅਥੇ ਕਿ ਜੜੀ ਖਵਾਲਣ ਡਿਆ ਆ ਕੱਲ੍ਹ ਆਈ ਇਹਦੇ ਵਿੱਚ ਹੈਲੀਕਾਪਟਰ ਹੈਲੀਕਾਪਟਰ ਭੇਜਦਾ ਉਹ ਠੀਕ ਆ ਵੇਖ ਗਿਆ ਹੋਣਾ ਉੱਡ ਪੜ ਕੇ ਕੋ ਹੋਰ ਹੈਲੀਕਾਪਟਰ ਨੇ ਕਿਹੜਾ ਇੱਥੇ ਸਾਡੇ ਪਿੰਡ ਦੇ ਜੀ ਕੋਠਿਆਂ ਤੇ ਬੈਠੇ ਉਹਨਾਂ ਨੂੰ ਤਾਂ ਕਿਸੇ ਨੇ ਪੁੱਛਿਆ ਨਹੀਂ ਰਾਸ਼ਨ ਪਾਣੀ ਭੇਜਿਆ ਰਾਸ਼ਨ ਪਾਣੀ ਆ ਵਿਚਾਰੇ ਪਿੰਡਾਂ 'ਚੋਂ ਜਿਹੜੀਆਂ ਸੰਸਦਾਂਵਾਂ ਨੇ ਉਹ ਆਈਆਂ ਨੇ ਸਰਕਾਰ ਤੁਹਾਡੇ ਸਾਹਮਣੇ ਆ ਵੇਖ ਲੋ ਜੇ ਹੈ ਕੋਈ ਤੇ ਆ ਜਾਂ ਵੱਤ ਵੱਤ ਕੋਈ ਐਨਡੀਆਰਐਫ ਦੇ ਆ ਉਹ ਪਰੇ ਪਿੱਛੇ ਬੈਠੇ ਬਸਾਂ ਲਾ ਕੇ ਵੀ ਉਹ ਆਪਣਾ ਨਿਮੂ ਜਿਹਾ ਦਿਖਾ ਬਣਾ ਦੇ ਫਿਰ ਪ੍ਰੋਦੀਸ਼ ਹੁਣ ਘੱਟ ਲੱਗੇ ਉਹ ਤੇ ਉਹ ਮੰਤਰੀ ਮੰਤਰੀ ਤੇ ਚਲੋ ਮੰਤਰੀ ਦੀ ਇਹ ਹੈਗੀ ਆ ਵੀ ਆਉਂਦਾ ਰਿਹਾ ਵਾ ਵੀਡੀਓ ਪਾਉਂਦਾ ਰਿਹਾ ਆ ਗਿਆ ਚੱਲ ਗਿਆ ਮੰਤਰੀ ਨੇ ਕੀ ਕਰ ਦਿੱਤਾ ਹੁਣ ਵੇਖ ਲੋ ਜੇ ਹੈ ਮੰਤਰੀ ਇੱਥੇ ਤੇ ਕਿੱਥੇ ਨਹੀਂ ਆਇਆ ਬੰਦਾ ਹੈ ਮੰਤਰੀ ਦਾ ਹੀ ਠੀਕ ਆ ਚਲੋ ਆਇਆ ਹੀਗਾ ਬਹੁਤ ਵਧੀਆ ਆਉਂਦਾ ਰਿਹਾ ਜਾਂਦਾ ਰਿਹਾ ਅੱਗੇ ਵੀ ਵੇਖਣ ਪਰ ਜਦੋਂ ਆ ਸਾਡੇ ਨਾਲ ਪਾਣਾ ਵਰਤ ਗਿਆ ਹੁਣ ਫਰਜ਼ ਹੀਗਾ ਕਿ ਸਭ ਕੁਝ ਲਿਆ ਕੇ ਸੁੱਟਦਾ ਸਾਡੇ ਕੋਲ ਹਾਂਜੀ ਆ ਨੁਕਸਾਨ ਹੋਇਆ ਨੁਕਸਾਨ ਹੁਣ ਤਕਰੀਬਨ ਹੀ ਲੋਸ ਹੀ ਆ ਪਿੰਡ ਦਾ ਪਿੰਡ ਦੇ ਮਤਲਬ ਕਿ ਇਹ ਹਿਸਾਬ ਲਾ ਲੈ ਵੀ ਘਟੋ ਘਾਟ ਦੇ 20 ਸਾਲ ਹੁਣ ਪਿੰਡ ਕੋ ਨੂੰ ਹੋਸ਼ ਨਹੀਂ ਆਉਣੀ ਆ ਜੀ 20 ਸਾਲ ਨਹੀਂ ਪਿੰਡ ਉੱਠ ਸਕਦਾ ਜਿੰਨਾ ਕਿ ਨੁਕਸਾਨ ਹੋ ਚੁੱਕਾ ਆ ਉਹ ਵੀ ਅਜੇ ਜੇ ਬੰਦ ਹੋ ਜੇ ਆ ਕੰਮ ਤੇ ਫੇਰਿਆ ਜੇ ਨਾ ਬੰਦ ਹੋਇਆ ਕਿਤੇ 4 ਦਿਨ ਹੋਰ ਕੱਢ ਗਿਆ ਤੇ ਮੈਨੂੰ ਮੈਦ ਨਹੀਂ ਕਿ ਕਿ ਕੋਈ ਫਸਲ ਕਿਤੇ ਅਗਲੀ ਫਸਲ ਕਣਕ ਦਾ ਤੇ ਮਤਲਬ ਹੀ ਨਹੀਂ ਵੀ ਜੇ ਕਣਕ ਬੀਜੀ ਜਾਏ ਤੇ ਕੋਈ ਨਹੀਂ ਨਹੀਂ ਰਫਤਾਰ ਉਹ ਹੀ ਜੇ ਮੇਰੇ ਹਿਸਾਬ ਨਾਲ ਉਹਦੇ ਵਾਧ ਨਹੀਂ ਲਈ ਆ ਜੇ ਪਾਣੀ ਪਿੱਛੋਂ ਆ ਕੰਢਿਆ ਹੋਰ ਆਉਂਢਿਆ ਤੇ ਕੀ ਕਰ ਲੈਣਾ ਹੈ ਨਾਨਕ ਸਿੰਘ ਜੀ ਨਾਨਕ ਸਿੰਘ ਜੀ ਅੱਜ ਵੀ ਆਈ ਡਰੌਣੀਆਂ ਤਸਵੀਰਾਂ ਹੀ ਦੇਖਦੇ ਆ ਸਾਰਾ ਕੁਝ ਫੁੱਟਾ ਫੁੱਟਾ ਸਭ تباہ ਹੋ ਗਿਆ ਕਿੰਨੇ ਕਿਤੇ ਸਾਰਾ ਕੁਝ ਪਾਣਾ ਵਾਪਰ ਗਿਆ ਇਹ 10 ਮਿੰਟ ਦੇ ਵਿੱਚ ਵਿੱਚ ਸਾਡੇ ਵੇਦੇ ਵੇਦੇ ਗੁਰਦਰਾ ਸਾਹਿਬ ਪਹਿਲਾਂ ਗਿਆ ਗੁਰਦਰਾ ਸਾਹਿਬ ਨੂੰ ਡਿਊਟੀ ਕਰਦਾ ਵਾਂ ਗੁਰਦਰਾ ਸਾਹਿਬ ਤੋਂ ਮਤਲਬ ਘਰ ਦੇ ਆਨੇ ਫੋਨ ਕੀਤਾ ਵੀ ਬੰਨ ਟੁੱਟ ਗਿਆ ਵਾ ਸਿਰਫ 2-3 ਮਿੰਟ ਦੇ ਵਿੱਚ ਆਉਂਦੇ ਆਉਂਦੇ ਆ ਪਾਣੀ ਬਹੁਤ ਜ਼ਿਆਦਾ ਮੈਂ ਬੱਚੇ ਆਪਣੇ ਬੜੀ ਮੁਸ਼ਕਲ ਵਿੱਚੋਂ ਕੱਢ ਕੇ ਖੜੇ ਆ ਤੁਰ ਕੇ ਤੇ ਜਦੋਂ ਮੈਂ ਘਰੋਂ ਵਾਪਸ ਆਇਆ ਤੇ ਮੇਰੇ ਤੋਂ ਇਹਦੀ ਲੱਗਣ ਗਿਆ ਦੂਸਰੇ ਰਾਹ ਤੇ ਥਾਂ ਦੀ ਆਣ ਕੇ ਮੈਂ ਬੱਚੇ ਬੜੀ ਮੁਸ਼ਕਲ ਕੱਢ ਕੇ ਤੇ ਫਿਰ ਖੜੇ ਆ ਤੇ ਸਾਰੇ ਜਿੰਨੀ ਵੀ ਜਨਤਾ ਪਿੰਡ ਦੀ ਸਾਰੇ ਬਹੁਤ ਔਖੇ ਸਾਰਿਆਂ ਨੇ ਆਪਣੇ ਬੱਚੇ ਪਰਿਵਾਰ ਕੱਢ ਕੇ ਖੜਿਆ ਵਾ ਬਾਕੀ ਡੰਗਰਮਾਲ ਬਾਕੀ ਹੋਰ ਕਿਸੇ ਤੋਂ ਘਰ ਦੇ ਵਿੱਚੋਂ ਕੋਈ ਸਮਾਨ ਜਿਹੜਾ ਉਹ ਨਹੀਂ ਕੱਢ ਸਕੇ ਸਾਰਾ ਸਮਾਨ ਘਰਾਂ ਦੇ ਵਿੱਚ ਹੀ ਇਤਰਾਹੇ ਖਰਾਬ ਹੋ ਗਿਆ ਘਰਾਂ ਦੇ ਵਿੱਚੋਂ ਪਾਣੀ ਚੜ ਗਿਆ ਤੇ ਇਸ ਕਰਕੇ ਸਾਰਿਆਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਹੈ ਇਹਨੇ ਪ੍ਰਸ਼ਾਸਨ ਪ੍ਰਸ਼ਾਸਨ ਵੱਲੋਂ ਤੇ ਨਹੀਂ ਦੂਜੀਆਂ ਸੰਸਥਾਵਾਂ ਜਿਹੜੀਆਂ ਨੇ ਉਹ ਜ਼ਰੂਰ ਪਹੁੰਚੇ ਨੇ ਇੱਥੇ ਰਾਸ਼ਨ ਪਾਣੀ ਲੈ ਕੇ ਆਉਣ ਦੇ ਨੇ ਬਾਕੀ ਹੋਰ ਕੋਈ ਸਰਕਾਰ ਵੱਲੋਂ ਤੇ ਨਹੀਂ ਲੱਗਦਾ ਹਾਂਜੀ ਮਾਫ਼ ਕਰਨਾ ਜੇ ਸਰਕਾਰਾਂ ਲੋ ਜਾ ਕੇ ਤੇ ਸੰਸਥਾਵਾਂ ਨੇ ਸਰਕਾਰਾਂ ਬਾਰੇ ਅਸੀਂ ਹੁਣ ਕੀ ਬੋਲਣਾ ਤੁਹਾਨੂੰ ਦਿਸ ਨਹੀਂ ਰਿਹਾ ਤੁਹਾਨੂੰ ਪਤਾ ਹੀ ਸਾਰਾ ਕੁਝ ਹਾਂਜੀ ਇਹਦੇ ਬਾਰੇ ਕੋਈ ਬੋਲ ਨਹੀਂ ਸਕਦੇ ਇਹ ਕਿਹੜਾ ਪਿੰਡ ਆਪਣਾ ਪਿੰਡ ਕੋਨਿਆਲਾ ਜੀ ਤੁਸੀਂ ਆ ਬਿਲਕੁਲ ਹੀ ਦਰਿਆ ਦੇ ਉਹ ਜੋ ਤਸਵੀਰੇ ਨਾਲ ਹੀ ਤੁਹਾਡੀ ਕੋਠੀ ਜਿਹੜੀ ਹੇਠਲੀ ਦੇਖੀਏ ਉੱਥੇ ਹੋਣੀ ਟੱਪੀ ਹੈ ਕਿਸ ਤਰ੍ਹਾਂ ਇਹ ਕਿੰਨਾ ਟਾਈਮ ਲੱਗਾ ਪਾਣੀ ਟਾਈਮ ਜਿੱਦੇ ਲੱਗਾ ਜੀ 10 ਮਿੰਟ ਨਹੀਂ ਲੱਗੇ ਜੀ ਪਾਣੀ ਰਾਤ ਅਹੀਂ ਘੁੰਮਦੇ ਰਿਆ ਬੰਦੇ ਆਂ ਕਮੇਟੀ ਜਿਹੜੀ ਆ ਸਾਰੀ ਅਹੀਂ ਹਾਲਤ ਵਾਲੇ ਦਾਦਾ ਬੰਦੇ ਤੁਸੀਂ ਆ ਤੇ ਕੀਤੇ ਆ ਸਾਰੇ ਕੰਮ ਕਰਕੇ ਤੇ ਅਸੀਂ ਇਹਦੇ ਕੀਤੇ ਤਾਂ ਬਨੇਰਸਰ ਪਾਣੀ ਜਿਹੜਾ ਮੜਾ ਜੀ ਰੋਡ ਪੈ ਗਈ ਤੇ ਵਗ ਗਿਆ ਕਿਨੇ ਵਜੇ ਪਾਣੀ ਆਇਆ ਇਹ ਆ ਗਿਆ 6 ਤੋਂ 4 ਵਜੇ ਪਾਣੀ ਜਿਹੜਾ ਆ ਗਿਆ 6 ਵਜੇ ਜੀ ਸਮਾਨ ਕੱਢਣ ਦਾ ਮੌਕਾ ਨਹੀਂ ਸਮਾਨ ਦਾ ਕੋਈ ਮੌਕਾ ਨਹੀਂ ਮਿਲਿਆ ਸਾਡੇ ਮਾਲ ਡੰਗ ਮਹਾ ਕਾ ਨਿਕਲਿਆ ਇੱਕ ਡੇੜਾ ਕਪੜਾ ਇਹ ਸਾਡਾ ਤਾਂ 1 ਰੁਪਇਆ ਕਰੋੜ ਦੀ ਕੋਠੀ ਮੱਚ ਚਤੀ 2 ਰੁਪਇਆ ਲਾਤਾ ਮੈਂ ਤੇ ਤੇ ਕਿਹੜਾ ਹੁਣ ਮੈਂ ਇੱਕ ਸਮਾਨ ਨਹੀਂ ਮੇਰੇ ਕੋਲ ਨਿਕਲਿਆ ਕਿ ਟਾਕੀ ਨਹੀਂ ਨਿਕਲਿਆ ਉਹ ਕਮੀਜ਼ ਜਿਹੜੇ ਮੈਂ ਪਾਈ ਆਂ ਐ ਟਾਈਮ ਤੇ ਸਾਡਾ ਕਾਗ ਹਾਂਜੀ ਇਹੋ ਹੀ ਆ ਕਾਗ ਪੱਤਰ ਨਹੀਂ ਮੇਰਾ ਨਿਕਲਿਆ ਮੈਂ ਕੱਲ ਫੌਜ ਨੂੰ ਮੈਂ ਪਿੱਟ ਕੇ ਮਰ ਗਿਆ ਮੈਂ ਮੇਰਾ ਸੋਲਰ ਜਨਮ ਮੇਰਾ ਸੋਲਰ ਹੀ ਬੰਦੇ ਹੋ ਕੋਈ ਨਹੀਂ ਆਖੀ ਲੱਗੇ ਮੰਤਰੀ ਸਾਹਿਬ ਨੂੰ ਆਉਂਦੇ ਵੈਸੇ ਹੀ ਫਲਾਣੇ ਹੱਥਵਾਦੀ ਬੈਠੇ ਆ ਸਾਨੂੰ ਅੱਧੀ ਰਾਤ ਨੂੰ ਵਾਜ ਮਾਰੂ ਵੈਸੇ ਮੰਤਰੀ ਮੰਤਰੀ ਧਾਰੀਆਲ ਦੇ ਅੱਛਾ ਧਾਰੀਆਲ ਦੇ ਆਉਂਦੇ ਸਾਨੂੰ ਇਹ ਯਾਦ ਕਰਦਾਂਗੇ ਫਲਾਣ ਕਰਦਾਂ ਸਾਡਾ ਧਾਰੀਆਲ ਉਹ ਐ ਟਾਈਮ ਤੇ ਸਾਡੇ ਲਾਗੇ ਵੀ ਨਹੀਂ ਲੱਗੇ ਮੈਂ ਹੀ ਮੈਂਬਰ ਬਜਾਇਦਾ ਸਾਬ ਕੋ ਇਹਨਾਂ ਦੇ ਨਾਲ ਆ ਧਾਰੀ ਗਲ ਦੇ ਨਾਲ ਆ ਸਾਨੂੰ ਕਿਸ ਨੇ ਪੁੱਛਿਆ ਨਹੀਂ ਆਣ ਕੇ ਕੱਲ ਦਾ ਇੱਥੇ ਨਹੀਂ ਪੁੱਛਿਆ ਤੁਹਾਨੂੰ ਆਣ ਕੇ ਕਿ ਕੀ ਕੀਤਾ ਅਸੀਂ ਖਾਦਾ ਪੀਤਾ ਜਾਂ ਕੋਈ ਕੀਤਾ ਇੱਥੇ ਜਹਾਜ਼ ਫੌਜੀਆ ਨੂੰ ਲੈ ਖੜ ਸਕਦਾ ਸਾਡੇ ਸਾਹਮਣੇ ਇੱਥੇ ਤਾਰਿਆ ਤੇ ਫੌਜੀਆ ਨੂੰ ਚੋਕ ਚੋਕਦਾ ਤੇ ਸਾਡੇ ਚੋਂ ਕੁਝ ਨਹੀਂ ਹੈਗਾ ਫੇ ਮ ਪਤਾ ਨਹੀਂ ਕਿੰਨੇ ਤਰਲੇ ਮਾਰਿਆ ਮੈਂ ਉਹ ਸੌਲਰ ਬਣਾ ਦਿਓ ਫੌਜੀ ਨੂੰ ਮੈਂ ਫੌਜ ਨੂੰ ਆ ਗਿਆ ਸਾਡੀ ਫੌਜ ਨੇ ਨਹੀਂ ਸੁਣਿਆ ਮੈਂ ਫੌਜ ਨੂੰ ਕੀ ਸਮਝਣਾ ਮੈਂ ਤਾਂ ਧਾਰੀ ਨੂੰ ਭਲਕੇ ਵੀ ਆਖਾਂਗੇ ਅਸੀਂ ਉਹਦੇ ਪਾਰਟੀ ਤੇ ਆ ਅਸੀਂ ਉਹਨੂੰ ਵੀ ਕਹਾਂਗੇ ਪੇ ਸਾਡੀ ਕਿਸੇ ਨੇ ਨਹੀਂ ਜੇ ਥੋੜੀ ਅੱਗੋ ਪਿਛੇ ਰਾਤ ਸਾਨੂੰ ਆਦੇ ਵੀ ਤੁਹਾਨੂੰ ਅਸੀਂ ਆ ਕਰਦਾਂਗਾ ਦਵਾਈਆਂ ਦੇਾਂਗੇ ਤੁਹਾਨੂੰ ਚਾਰੇ ਕੀਤੇ ਆ ਉਹ ਡੰਗਰ ਬੱਜੇ ਸਾਡੇ ਕੋਈ ਦੱਸੋ ਕੋਈ ਚਾਰਾ ਆਇਆ ਦੇ ਉਹ ਡੰਗਰ ਭੁੱਖੇ ਮਰਨ ਰਹੇ ਆ ਕੋਈ ਚਾਰਾ ਨਹੀਂ ਸਾਡਾ ਆ ਕੋਈ ਪੱਠਾ ਨਹੀਂ ਆਇਆ ਇਹ ਜਾਜਰਾ ਹੀ ਵੀ ਸਾਨੂੰ ਦੇ ਰੋਟੀ ਪਾਣੀ ਨਹੀਂ ਦੇ ਸਕਦੇ ਆ ਕਰਨਾ ਇਹ ਮੰਤਰੀਆਂ ਨੇ ਤੇ ਸਾਨੂੰ ਕੋਈ ਮੰਤਰੀਆਂ ਨੇ ਸਾਡੇ ਕੋਲ ਨਹੀਂ ਆਇਆ ਕੋਈ ਸਾਡੀ ਸੁਣੀ ਨਹੀਂchnai ਨਹੀਂ ਹੋਈ ਪਿੱਟ ਕੇ ਮਰ ਗਏ ਆ ਫੌਜ ਨੂੰ ਮਰ ਗਏ ਆ ਨਹੀਂ ਸਾਡੀ ਸੁਣੀ ਮੈਂ ਬਹਾਰ ਕੇ ਰੋਪਿਆ ਹਾਂ ਉੱਥੇ ਡਿੱਗ ਪਿਆ ਹਾਂ ਤੇ ਹੁਣ ਸਾਡੀ ਨਹੀਂ ਜਨਾਈ ਤਾਂ ਫੇਰ ਕੀ ਕਰ ਸਕਦੇ ਆ ਨਹੀਂ ਕੋਈ ਸੁਣਦਾ ਮੰਤਰੀ ਸਾਹਿਬ ਨੇ ਹੁਣ ਸਾਡੇ ਕੋਈ ਨਹੀਂ ਸਾਨੂੰ ਪੁੱਛਿਆ ਆਣ ਕੇ ਹੁਣ ਲਾਇਆ ਤੁਹਾਨੂੰ ਹੁਣ ਮੈਂ ਤੇ ਬਥੇਰਾ ਬੰਦਿਆਂ ਨੂੰ ਲਾਇਆ ਤੇ ਆਣ ਕੇ ਸਾਡੇ ਉਹ ਕੋਈ ਚੀਜ਼ ਬਣਾ ਦਿਓ ਕੋਈ ਮੇਰੀਆਂ ਪੇਟੀਆਂ ਵੀ ਰੁੜੀਆਂ ਸਮਾਨ ਮੇਰਾ ਮੁਕਰ ਲੱਖ ਦਾ 2 ਲੱਖ ਦਾ ਤੇ ਮੇਰਾ ਰੁੜ ਗਿਆ ਉਤੋਂ ਥੱਲਿਓ ਤੇ ਅੱਗੇ ਪਤਾ ਨਹੀਂ ਹੁਣ ਅਗਲਾ ਕੀ ਬਣਨਾ ਜੇ ਉਹ ਵੀ ਡਿਗਪੀ ਆ ਮੇਰੀ ਤੇ ਗਾਂ ਦਾ ਮੇਰਾ ਪਤਾ ਹੈ ਹਾਂ ਜੀ ਹਾਂ ਜੀ ਦੋ ਮਜਲਾ ਕੋਠੀ ਦੋ ਦੋਹਾਂ ਦੀ ਮੈਂ ਬਣਾਈ ਵਖੋ ਆਖਾ ਅੰਦਰ ਪਿਆ ਸਾਮਾਨ ਵੀ ਖਰਾਬ ਹੋ ਗਿਆ ਸਭ ਖਰਾਬ ਲੱਭਾਈ ਕਿਤੇ ਨਹੀਂ ਮੈਂ ਦਾਣੇ ਮੇਰੇ ਕੋਲ پڑੋਲੇ ਨਹੀਂ ਨਿਕਲੇ ਮੈਂ ਪੰਜ پڑੋਲੇ ਮੇਰੇ ਐਸ ਟਾਈਮ ਦੇ ਪਏ ਅੰਦਰ ਇੱਕ ਸਰੋਂ ਦਾ ਪਿਆਜ ਦੋ ਕੋਠੀ ਦੇ ਸਗੇ ਤਾਂ ਕੋਈ ਸਾਡੇ ਨੇ ਪੁੱਛਿਆ ਉਹ ਹੁਣ ਕੁਛ ਨਾ ਕਰਦਾ ਜਾਜ ਤੇ ਆਉਂਦਾ ਸਾਨੂੰ ਲੋਕਾਂ ਨੂੰ ਪੁੱਛਦਾ ਪਿਆ ਤੁਸੀਂ ਕਿ ਦਾਂਦੇ ਵੀ ਕੋਈ ਖਚਾਈਦਾ ਕੀ ਦੱਸੋ ਰਸਣ ਪਾਣੀ ਕੋਈ ਕਿੱਥੇ ਬੈਠੇ ਹੋ ਮੁੱਖ ਮੰਤਰੀ ਮਾਨ ਸਾਹਿਬ ਆਏ ਸੀ ਤਾਂ ਮੈਂ ਜਾਜ ਭੇਜਦਾ ਕੋਈ ਸਾਡੇ ਇੱਥੇ ਕੋਈ ਮੇਰੇ ਮੂੰਹ ਨੱਗੀ ਗਾਲ ਨਿਕਲਣਾ ਅਸੀਂ ਅੱਖ ਕੇ ਗਾਲਾਂ ਕੱਢੀਆਂ ਹੋ ਰਹੀਆਂ ਕੀ ਕਰਾਂਗੇ ਸਾਡੇ ਕੋਈ ਇੱਥੇ ਮੰਤਰੀ ਨਹੀਂ ਆਇਆ ਅਸੀਂ ਇੱਥੇ ਰਹੇ ਆ ਇੱਥੇ ਲੇਟ ਦੇ ਰਹੇ ਆ ਧੁੱਪੇ ਵਿੱਚ ਬੈਠੇ ਰਹੇ ਆ ਸਾਨੂੰ ਕਿਸੇ ਨੇ ਪੁੱਛਿਆ ਨਹੀਂ ਆਣ ਕੇ ਮੈਂ ਤਾਂ ਮੂੰਹ ਤੇ ਵੀ ਕਾਹਾਂਗਾ ਉਹ ਕਿਹੜਾ ਪੁਲ ਬਣਾਉਂਦਾ ਰਿਆ ਉਹ ਤੁਸੀਂਾਂ ਦੀ ਮਿੱਟੀ ਪਾਉਂਦਾ ਉਹ ਕੰਮ ਕਰਦਾ ਉੱਥੇ ਲੱਖਾਂ ਰੁਪਈਆਂ ਨਾਲ ਲਾਤਾ ਉਹ ਕਾਹਦਾ ਲਾਤਾ ਨੇ ਆਂਦਾ ਹੀ ਮੈਂ ਕਰੋੜ ਉਹ ਤੂੰ ਨਹੀਂ ਨਹੀਂ ਉਹ ਆਂਦਾ ਵੀ ਮੈਂ ਕਰੋੜ ਰੁਪਈਆ ਲਾਤਾ ਉਹ ਕਾਹਦਾ ਲਾਤਾ ਤੇ ਉਹ ਨਾਲ ਲਾਉਂਦਾ ਸਾਡੀਆਂ ਤੁਸੀਂਾਂ ਦੀ ਮਿੱਟੀ ਪਾਉਂਦਾ ਸਾਨੂੰ ਆਸ ਹੁੰਦੀ ਵੀ ਸਾਡੇ ਆਹਦੇ ਪਾਣੀ ਡੱਕ ਦੇ ਪਿੰਡਾਂ ਲੋਕਾਂ ਨੇ ਅਹੀਂ ਬੜੀ ਆਪਣਾ ਬਾਹਰ ਲਾਤੀ ਆ ਵੀ ਕਮੇਟੀ ਬਣ ਕੇ ਐ ਸਲਾਹ ਕਰਕੇ ਕੋਈ 10 ਬੰਦੇ ਉਧਰ ਪਾਏ 10 ਉਧਰ ਪਾਏ ਰਾਤ ਟਰਾਲੀਆਂ ਨਾਲ ਲਈਆਂ ਨਾਲ ਬੋਰੀਆਂ ਲਈਆਂ ਮਿਹਨਤ ਕੀਤੀ ਨਹੀਂ ਸਾਡੀ ਮਿਹਨਤ ਦਾ ਮੁੱਲ ਮੁੜਿਆ ਪਾਣੀ ਦੇ ਉੱਤੋਂ ਦੀ ਲੰਘੇ ਅੱਤ ਥੱਕੇ ਨਾ ਤੁਹਾਡਾ ਕਿਨੇ ਘਿਟੀ ਹੋ ਗਏ ਤੁਹਾਡਾ ਜਿਹੜਾ ਪਿੰਡ ਦਾ ਸੰਪਰਕ ਟੁੱਟੇ ਨੂੰ ਸਾਰੇ ਇਹ ਆਪਣਾ ਪਰਸੋਂ ਦਾ ਹੀ ਸਵੈਦਾ ਜੀ ਕਿ ਤੁਹਾਡੀ ਨਹੀਂ ਹਜੇ ਸਾਨੂੰ ਹਜੇ ਉਹ ਸਾਨੂੰ ਅਜ 10 ਦਿਨ ਦੀ ਮਿਆਦ ਇਹ ਕੋਈ 10 ਦਿਨ ਤਾਨੂੰ ਮਹਿਦ ਨਹੀਂ ਸਾਡੇ ਪਿੰਡ ਤੇ ਕੋਈ ਆਗਾ ਆ ਕਿਹੜੇ ਹਸਾ ਨਾ ਪਾਣੀ ਵਗਣਿਆ ਨਾਲੀ ਪੈ ਗਈ ਇਹ ਸਾਡੇ ਕਹਿ ਨਹੀਂ ਸਾਡੇ ਸਾਡਾ ਸਉਣ ਪਣੀ ਵੀ ਨਹੀਂ ਕੋਈ ਹੁਣ ਉਹ ਚੀਜ਼ ਨਹੀਂ ਕੋਈ ਨਾ ਕੋਈ ਚਾਰਾ ਨਹੀਂ ਇੱਥੇ ਸਾਡੇ ਕੋਲ ਉਹ ਬੱਜੇ ਜੇ ਵੇਖੋ ਸਾਡੇ ਡੰਗੜ ਅਡੰਗਣ ਡੇ ਆਂ ਕੀ ਕਰ ਸਕਦਾ ਇੱਥੇ ਜਹਾਜ਼ ਫੌਜ ਦਾ ਆਜ ਸਕਦਾ ਆਪਣੀ ਜਵਾਨ ਚੁੱਕ ਸਕਦੇ ਆ ਤਾਂ ਸਾਨੂੰ ਨਹੀਂ ਚੁੱਕ ਸਕਦੇ ਹੋ ਫੌਜ ਨੂੰ ਮਦਦਾਈ ਦਿੱਤੀ ਮੈਂ ਉਹ ਸਾਡਾ ਥੋੜਾ ਬੋਦਾ ਫਸਮਾਨ ਹੀ ਕਰਵਾ ਕਢਾ ਦੋ ਜਾਂ ਬਣਾ ਹੀ ਦਿਓ ਨਾ ਉਹ ਸੋਲੇ ਰੋੜ ਚੱਲਿਆ ਆਈ ਉਹ ਵੜ ਗਿਆ ਤੇ ਆਪਣੇ ਆਪ ਵੜ ਗਿਆ ਨਹੀਂ ਤੇ ਉਹ ਨਹੀਂ ਮੇਰੇ ਅੱਖੇ ਲੱਗੇ ਪਿੰਡ ਚ ਕਿੰਨੇ ਕੁ ਲੋਕ ਪਿੰਡ ਸਾਰਾ ਸਾਡੇ ਜੀ ਪਿੰਡ ਆ ਜੀ ਸਾਰੇ ਪਿੰਡ ਸਾਰੇ ਪਿੰਡ ਚ ਨਿਕਲੇ ਨਹੀਂ ਗਿਆ ਜੀ ਇਹ ਛਤਾਂ ਤੇ ਨੇ ਸਭ ਛਤਾਂ ਤੇ ਬੈਠੇ ਆ ਜੀ ਸਭ ਪਿੰਡ ਦੇ ਵਿੱਚ ਆ ਕੋਈ ਚਾਰ ਕੁ 10 ਘਰਾਂ ਦੇ ਵਿੱਚ ਕੁਝ ਚਾਰ ਜੀ ਆ ਗਏ ਨਹੀਂ ਤੇ ਬਾਕੀ ਸਾਰੇ ਪਿੰਡ ਸਾਡੇ ਨਿਗੇ ਨਿਗੇ ਬੱਚੇ ਆ ਰਾਤੀ ਅਸੀਂ ਜੋਰ ਲਾ ਰਹੇ ਇੱਕ ਪਬਜੀ ਖਾਬ ਨੂੰ ਜਵਾਨਾਂ ਨੂੰ ਵੀ ਸਾਡਾ ਦੁੱਧ ਹੀ ਪਿੰਡ ਕਲਾ ਦਿਓ ਤੇ ਚਲੋ ਹੋਰ ਵੀ ਬੱਚੇ ਆ ਨਿਗ ਨਿਗੇ ਤੇ ਸਾਡੇ ਦੁੱਧ ਹੀ ਬੱਚੇ ਪੀ ਲਣਗੇ ਨਹੀਂ ਉਹ ਮੰਨੇ ਸਾਡੇ ਅੱਖ ਨਹੀਂ ਲੱਗੇ ਹਾਰ ਕੇ ਫਿਰ ਇੱਥੇ ਆਹ ਕੱਚਾ ਦੁੱਧ ਕਿਹੜਾ ਹੁਣ ਬੰਦਿਆਂ ਨੇ ਉਹ ਆਪੋ ਚ ਕਰਕੇ ਤਾਂ ਪੀ ਕੇ ਤੇ ਚਲੋ ਮਕਾਉਣਾ ਇਹ ਤੇ ਸਾਡਾ ਮਸੇ ਉਹਨਾਂ ਦੀ ਕੋਈ ਰਾਸ਼ਨ ਪਾਣੀ ਆਇਆ ਕੋਈ ਰਾਸ਼ਨ ਪਾਣੀ ਨਹੀਂ ਸਾਡਾ ਕੋਈ ਉਦਾਂ ਹੀ ਆ ਜੀ ਤਤਾਂ ਦੇ ਉਦਾਂ ਹੀ ਆ ਕੋਈ ਰਾਸ਼ਨ ਪਾਣੀ ਨਿਕਲ ਆਇਆ ਉਹ ਮੰਤਰੀ ਸਾਹਿਬ ਕੋਈ ਹੋਰ ਨਹੀਂ ਕੁਝ ਕਰਦਾ ਤੇ ਆਪਣੇ ਜਨਤ ਨੂੰ ਜਾਂਦੇ ਕਢਾ ਦਿੰਦਾ ਜਾਂ ਅੱਜ ਦੇ ਕਲਾ ਸਕਦਾ ਵੀ ਇਹਨਾਂ ਪਿੰਡ ਪਿੰਡ 'ਚ ਆਹ ਕੰਮ ਦਿਓ ਤੇ ਸਾਡੇ 'ਤੇ ਕਿਸੇ ਨੇ ਪੁੱਛੇ ਨਹੀਂ ਆਣ ਕੇ ਵੀ ਕਿਸੇ ਨੇ ਕਿ ਦੇਣਾ ਦੇਣ ਨਹੀਂ ਦੇਣਾ ਕੀ ਅਪੀਲ ਕਰਾਂਗੇ ਆਏ ਅਪੀਲ ਕਰਨੇ ਵੀ ਸਾਡੇ ਸਾਡੇ ਬੱਚੇ ਆਨੇ ਨਿਗੇ ਉਹਨਾਂ ਦਾ ਰਾਸ਼ਨ ਪਾਣੀ ਸਾਨੂੰ ਦਿੱਤਾ ਜਾਵੇ ਸਾਡੇ ਜਿਹੜੇ ਜਾਨੀ ਕਿ ਫਸੇ ਨਹੀਂ ਉਹਨਾਂ ਲਈ ਤੁਸੀਂ ਕਹਿੰਦੇ ਫਸੇ ਦਿੱਤੇ ਆ ਉਹਨਾਂ ਦੇ ਪਿੰਡਾਂ ਚ ਤਾਂ ਸਾਨੂੰ ਰਾਸ਼ਨ ਪਾਣੀ ਦਿੱਤਾ ਜਾਵੇ ਹੁਣ ਕੋਈ ਸਾਨੂੰ ਰਾਸ਼ਨ ਪਾਣੀ ਨਹੀਂ ਕੋਈ ਸਾਨੂੰ ਦੁੱਧ ਨਹੀਂ ਕੋਈ ਗੱਲ ਨਹੀਂ ਸਾਡੇ ਅਸੀਂ ਕਿੱਥੋਂ ਲਿਆ ਸਕਦੇ ਬੱਚੇ ਨਿਕਨੇਗੇ ਅਸੀਂ ਇਤਨੇ ਕੋਲ ਸਿਆਣਾ ਬੰਦਾ ਤਾਂ ਕੱਢ ਜਾਏਗਾ ਤੇ ਨਿਆਣੇ ਬੰਦੇ ਕਿੱਥੋਂ ਕੱਢਣਗੇ ਉਹ ਔਖੇ ਹੋ ਗਿਆ ਕੰਮ ਜਿਹੜੇ ਲੋਕ ਨੇ ਖੇਤਾਂ 'ਤੇ ਬੈਠੇ ਭੁੱਖੇ ਤੇ ਬੱਚੇ ਬੈਠੇ ਆ ਪਾਣੀ ਵੀ ਨਹੀਂ ਮਿਲਣ ਰਿਹਾ ਪੂਰਾ ਪਾਣੀ ਨਲਕੇ ਸਾਡੇ ਡੁੱਬੇ ਆ ਸਭ ਹੋਇਆ ਪਾਣੀ ਹੈ ਕਿਥੋਂ ਪੀ ਸਕਦੇ ਉਹਨਾਂ ਤੱਕ ਪਾਣੀ ਵੀ ਨਹੀਂ ਰਹੀ ਪਾਣੀ ਕੋਈ ਚੀਜ਼ ਕੋਈ ਚੀਜ਼ ਗਈ ਨਹੀਂ ਅੱਗੋਂ ਪਿੱਛੇ ਜਾਂਦੇ ਆ ਜੀ ਅਸੀਂ ਤੁਹਾਡਾ ਚਾਰਾ ਰੱਖਿਆ ਤੁਹਾਡੇ ਡਾਕਟਰ ਰੱਖੇ ਆ ਤੁਹਾਡੀਆਂ ਦਵਾਈਆਂ ਦਿਆਂਗੇ ਤੁਹਾਨੂੰ ਅਸੀਂ ਆਹ ਕਰਾਂਗੇ ਕੋਈ ਭੁੱਖ ਨਹੀਂ ਹੁਣ ਸਾਡੀਆਂ ਦਵਾਈਆਂ ਦੇ ਕੋ ਕੋ ਚਾਰੇ ਕਿੱਥੇ ਆ ਹੁਣ ਸਾਡੇ ਕਿੱਥੇ ਕਿਦੋਂ ਅਸੀਂ ਫਸ ਗਏ ਆ ਤੇ ਹੁਣ ਸਾਨੂੰ ਕੋਈ ਨਹੀਂ ਪੁੱਛਿਆ ਗਏ ਨੇ